344 ਅੰਕ ਦੇ ਉੱਤੇ ਸਿਰਲੇਖ ਆਇਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਗਉੜੀ, ਅੱਗੇ ਵਾਰ ਕਬੀਰ ਜੀਓ ਕੇ, ਅੱਗੇ ਅੰਕ ਕਿੰਨਾ ਹੈ? 7। ਬਸ ਠੀਕ ਹੈ। ਰਾਗ ਗਉੜੀ ਕੀ ਵਾਰ ਕਬੀਰ ਜੀਓ ਕੇ ਸੱਤ। ਪਹਿਲੇ ਨੰਬਰ ਤੇ ਇਹ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ 22 ਵਾਰਾਂ ਹਨ। ਉਹ ਸਾਰੀਆਂ ਵਾਰਾਂ ਗੁਰੂ ਸਾਹਿਬ ਦੀਆਂ ਹਨ। ਇੱਕ ਵਾਰ ਜਿਹੜੀ ਭਾਈ ਸੱਤਾ ਤੇ ਬਲਵੰਡ ਜੀ ਦੀ ਜਿਹੜੀ ਵਾਰ ਹੈ, ਉਹ ਪੌੜੀਆਂ ਦੇ ਰੂਪ ਦੇ ਅੰਦਰ ਹੈ। ਵੈਸੇ ਤੇ ਵਾਰ ਦਾ ਜਿਹੜਾ ਸਰੂਪ ਹੈ ਨਾ, ਵਾਰ ਦਾ ਸਰੂਪ ਕੱਲੀਆਂ ਓਨਲੀ ਪੌੜੀਆਂ ਹੀ ਹੋਇਆ ਕਰਦਾ ਹੈ। ਇਹਦਾ ਸੰਦੇਸ਼ ਸਾਨੂੰ ਭਾਈ ਸੱਤੇ ਤੇ ਬਲਵੰਡ ਜੀ ਦੀ ਵਾਰ ਤੋਂ ਮਿਲਦਾ ਹੈ। ਗੁਰੂ ਸਾਹਿਬ ਨੇ ਉਦਾਹਰਨਾਂ ਨੂੰ ਦਿੰਦਿਆਂ ਹੋਇਆਂ, ਜਿਵੇਂ ਅਸੀਂ ਉਦਾਹਰਨ ਪੜ੍ਹਦੇ ਨਾ, ਪਾਰਜਾਤ ਗੋਪੀ ਲੈ ਆਇਆ ਬਿੰਦਰਾਬਨ ਮੈਂ ਰੰਕ ਕੀਆ। ਪਾਤਸ਼ਾਹ ਨੇ ਉਹ ਉਦਾਹਰਨਾਂ ਨੂੰ ਦਿੰਦਿਆਂ ਹੋਇਆਂ ਆਸਾ ਦੀ ਵਾਰ ਦੇ ਅੰਦਰ ਜਿਹੜਾ ਕੇਂਦਰਿਤ ਭਾਵ ਹੈ, ਜਿਹੜਾ ਨਿਚੋੜ ਹੈ, ਉਹ ਪੌੜੀ ਦੇ ਵਿੱਚ ਦਿੱਤਾ ਹੋਇਆ ਹੈ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਜਿਹੜੇ ਗੁਰੂ ਸਾਹਿਬ ਦੀ ਵਾਰ ਹੋਏਗੀ, ਉਸੇ ਗੁਰੂ ਸਾਹਿਬ ਦੀਆਂ ਹੀ ਪੌੜੀਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂਆਂ ਦੀ ਹੀ ਵਾਰਾਂ ਦਰਜ ਹਨ। ਇੱਕ ਭਾਈ ਸੱਤਾ ਤੇ ਬਲਵੰਡ ਜੀ ਦੀ ਵਾਰ ਹੈ। ਇੱਥੇ ਵਾਰ ਸ਼ਬਦ ਆਇਆ ਹੈ। ਵਾਰ ਸ਼ਬਦ ਤੋਂ ਇਹ ਭੁਲੇਖਾ ਨਾ ਖਾਣਾ ਕਿ ਇਹ ਵਾਰ ਹੈ। ਭਗਤ ਕਬੀਰ ਸਾਹਿਬ ਦੀ, ਕਿਸੇ ਵੀ ਭਗਤ ਦੀ ਜਿਹੜੀ ਵਾਰ ਹੈ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਨਹੀਂ ਹੈ, ਇਹ ਵਾਰ ਨਹੀਂ ਹੈ। ਅੱਗੇ ਤੁਸੀਂ ਪੜ੍ਹਿਆ ਹੋਏਗਾ, ਸੋਮਵਾਰ ਆਇਆ ਹੈ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਜਿਹੜਾ ਆਇਆ ਹੈ, ਮੰਗਲਵਾਰ ਵੀ ਆਇਆ ਹੈ, ਬੁੱਧਵਾਰ ਦਾ ਜ਼ਿਕਰ ਵੀ ਆਇਆ ਹੈ, ਬ੍ਰਹਿਸਪਤ ਵੀਰਵਾਰ ਤੋਂ ਆਇਆ ਹੈ, ਸੁਕ੍ਰਿਤ ਸ਼ੁੱਕਰਵਾਰ ਤੋਂ ਆਇਆ ਹੈ, ਥਾਵਰ ਥਿਰ ਕਰ ਰਾਖੈ ਸੋਏ। ਇੱਥੇ ਸੱਤ ਵਾਰਾਂ ਦਾ ਮਾਲਕ ਨੇ ਜ਼ਿਕਰ ਕੀਤਾ ਹੋਇਆ ਭਗਤ ਕਬੀਰ ਸਾਹਿਬ ਨੇ। ਸੱਤ ਵਾਰ ਹੋ ਗਏ ਨਾ। ਉੱਪਰ ਸਿਰਲੇਖ ਕੱਢ ਦਿਓ ਜੀ, ਸਿਰਲੇਖ ਕੱਢ ਦਿਓ। ਸੱਤ ਵਾਰ ਆਏ ਨੇ। ਸੱਤ ਵਾਰ ਦੇ ਕਰਕੇ ਇਹਦਾ ਉਚਾਰਨ ਸੱਤ ਹੀ ਹੋਏਗਾ। ਨਾ ਤੇ ਇਹਦਾ ਉਚਾਰਨ ਹੋਏਗਾ ਘਰ ਸੱਤਵਾਂ, ਨਾ ਤੇ ਇਹਦਾ ਉਚਾਰਨ ਹੋਏਗਾ ਪਦੇ ਸੱਤ। ਇੱਥੇ ਸੱਤ ਵਾਰਾਂ ਦਾ ਜ਼ਿਕਰ ਹੈ। ਮਾਲਕ ਨੇ ਬਖਸ਼ਿਸ਼ ਸਿਰਲੇਖ ਉੱਪਰ ਦੇ ਦਿੱਤਾ, ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ। ਇੱਥੇ ਸੱਤ ਵਾਰਾਂ ਦਾ ਜ਼ਿਕਰ ਹੈ ਕਿ ਕਿੰਨੇ ਵਾਰ ਆ ਰਹੇ ਨੇ। ਸੱਤ ਵਾਰ ਇੱਥੇ ਮਾਲਕ ਨੇ ਬਖਸ਼ਿਸ਼ ਕੀਤੇ ਹੋਏ ਹਨ। ਦੂਸਰੇ ਨੰਬਰ ਤੇ ਅੱਜ ਜਦੋਂ ਅਸੀਂ ਬਾਣੀ ਪੜ੍ਹ ਰਹੇ ਸੀ ਨਾ, 340 ਅੰਕ ਤੋਂ ਲੈ ਕੇ ਅਸੀਂ ਇਹ 360 ਅੰਕ ਤੱਕ ਅੱਜ ਬਾਣੀ ਪੜ੍ਹੀ ਹੈ। ਅੱਜ ਜਦੋਂ ਅਸੀਂ ਬਾਣੀ ਪੜ੍ਹ ਰਹੇ ਸੀ ਨਾ, ਬਾਣੀ ਪੜ੍ਹਦਿਆਂ ਪੜ੍ਹਦਿਆਂ ਅੱਜ ਬਹੁਤ ਐਸੇ ਸ਼ਬਦ ਆਏ ਨੇ ਜਿਹੜਾ ਦਾ ਸਰੂਪ ਸੀ ਸੱਸਾ ਹਾਹੇ ਨੂੰ ਔਂਕੜ। ਤੁਸੀਂ ਨੋਟ ਕੀਤਾ ਹੋਣਾ, ਇਹਦਾ ਉਚਾਰਨ ਹਰ ਵਾਰੀ ਮੈਂ ਸ਼ਾਹ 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 ਇਸ ਤਰ੍ਹਾਂ ਹੀ ਕਰ ਰਿਹਾ ਸੀ। ਸ਼ਾਹ ਦਾ ਅਰਥ ਹੈ ਘਰ ਵਾਲਾ, ਪਤੀ। ਤੇ ਮਾਲਕ ਆਖਣ ਲੱਗੇ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਇਸ ਸੰਸਾਰ ਵਿੱਚ ਵਰ ਹੈ, ਇਨਸਾਨ ਇਹ ਮਨੁੱਖ ਹੈ, ਜਿਹਨੂੰ ਅਸੀਂ ਕਹਿੰਦੇ ਪੁਰਖ ਹੈ, ਬਾਕੀ ਸਾਰੀਆਂ ਉਹਦੀਆਂ ਜੀਵ ਇਸਤਰੀਆਂ ਹਨ। ਪਰਮਾਤਮਾ ਇੱਕ ਹੈ ਕਿ ਬਹੁਤੇ ਨੇ? ਪਰਮਾਤਮਾ ਕਿੰਨੇ ਨੇ ਜੀ? ਇੱਕ। ਇੰਗਲਿਸ਼ ਅਸੀਂ ਪੜ੍ਹਦੇ ਹਾਂ, ਇੱਕ ਵਚਨ ਨੂੰ ਕੀ ਕਹਿੰਦੇ ਆਪਾਂ? ਸਿੰਗੂਲਰ। ਇੱਕ ਵਚਨ ਹੋਏ ਤੇ ਪੁਲਿੰਗ ਹੋਏ। ਪਰਮਾਤਮਾ ਹੁੰਦਾ ਹੈ ਕਿ ਪਰਮਾਤਮਾ ਹੁੰਦੀ ਹੈ? ਪਰਮਾਤਮਾ ਹੁੰਦਾ ਹੈ, ਮਤਲਬ ਪੁਲਿੰਗ ਹੈ। ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਜੇਕਰ ਅੱਖਰ ਦੇ ਸ਼ਬਦ ਦੇ ਪਿਛਲੇ ਅੱਖਰ ਨੂੰ ਜੇਕਰ ਔਂਕੜ ਆ ਰਹੀ ਹੈ, ਉਹਦਾ ਕਾਰਨ ਇੱਕੋ ਹੀ ਹੋਏਗਾ। ਉਹਦਾ ਕਾਰਨ ਇਹ ਹੋਏਗਾ, ਅਸੀਂ ਨਾਉਨ ਦੀ ਡੈਫੀਨੇਸ਼ਨ ਕੀ ਦਿੰਦੇ ਹਾਂ? ਜਿਹੜਾ ਸ਼ਬਦ ਕਿਸੇ ਸਥਾਨ ਦੇ, ਮਨੁੱਖ ਦੇ, ਜਗ੍ਹਾ ਦੇ ਨਾਂ ਨੂੰ ਪ੍ਰਗਟ ਕਰੇ, ਅਸੀਂ ਉਸ ਨੂੰ ਕੀ ਕਹਿੰਦੇ ਹਾਂ? ਨਾਮ। ਪਰਮਾਤਮਾ ਇੱਕ ਹੈ, ਪਰਮਾਤਮਾ ਪੁਲਿੰਗ ਹੈ, ਪਰਮਾਤਮਾ ਇੱਕ ਵਚਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਜੇਕਰ ਸ਼ਬਦ ਦੇ ਆਖਰੀ ਅੱਖਰ ਨੂੰ ਔਂਕੜ ਆਏਗਾ, ਉਹਦਾ ਕਾਰਨ ਇੱਕ ਹੀ ਹੋਏਗਾ ਕਿ ਉਹ ਇੱਕ ਵਚਨ ਹੈ ਤੇ ਉਹ ਪੁਲਿੰਗ ਹੈ। ਪਹਿਲੇ ਨੰਬਰ ਤੇ ਗੱਲ ਨੋਟ ਹੋ ਗਈ, ਇੱਕ ਵਚਨ ਪੁਲਿੰਗ ਹੋਏ, ਪ੍ਰਮਾਤਮਾ ਇੱਕ ਹੈ। ਸ਼ਾਹ ਪਤੀ ਇੱਕ ਹੁੰਦਾ ਕਿ ਦੋ ਹੁੰਦੇ ਨੇ? ਪਤੀ ਇੱਕ ਹੈ। ਇਹਦਾ ਉਚਾਰਨ ਸ਼ਾਹੋ ਨਹੀਂ ਪੜ੍ਹਾਂਗੇ, ਜਿਵੇਂ ਅਸੀਂ ਪੜ੍ਹਦੇ ਸੱਜਣ ਸੱਚਾ ਪਾਤ ਸ਼ਾਹੋ ਨਹੀਂ, ਉੱਥੇ ਹਾਹੇ ਨੂੰ ਔਂਕੜ ਹੈ। ਪਾਤਸ਼ਾਹ ਤੇ ਇੱਕ ਹੈ। ਅਸੀਂ ਸ਼ੁਰੂ ਤੋਂ ਸਿਧਾਂਤ ਪੜ੍ਹ ਲਿਆ, ਇੱਕ ਓੰਕਾਰ, ਤੇ ਇੱਕ ਓੰਕਾਰ ਹੀ ਸ਼ਾਹ ਹੈ। ਸੱਜਣ ਸੱਚਾ ਪਾਤ ਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾ ਦਾ ਵੇਸਾਹ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਇੱਕ ਵਚਨ ਪੁਲਿੰਗ ਹੋਣ ਦੇ ਨਾਂ ਦੇ ਉੱਤੇ ਪਰਮਾਤਮਾ ਦੇ ਨਾਮ ਦੇ ਪਿੱਛੇ ਔਂਕੜ ਹੈ। ਜੇਕਰ ਪਰਮਾਤਮਾ ਦੇ ਨਾਮ ਖਸਮ ਆਏਗਾ, ਖਸਮ ਦੇ ਪਿੱਛੇ ਔਂਕੜ ਆਏਗਾ। ਜੇਕਰ ਸ਼ਾਹ ਆਏਗਾ, ਉਹਨਾਂ ਦੇ ਨਾਂ ਦੇ ਪਿੱਛੇ ਔਂਕੜ ਆਏਗਾ। ਜੇ ਦੀਨ ਦਿਆਲ ਆਏਗਾ, ਦਿਆਲ ਕੌਣ ਹੈ ਜੀ? ਪਰਮਾਤਮਾ। ਦਿਆਲ ਦੇ ਪਿੱਛੇ ਔਂਕੜ ਆਏਗਾ। ਇਹ ਪਰਮਾਤਮਾ ਦੇ ਨਾਮ ਨੇ। ਅਸੰਖ ਪਰਮਾਤਮਾ ਦੇ ਨਾਮ ਵਾਸਤੇ ਜੇਕਰ ਸ਼ਬਦ ਆਏਗਾ, ਪਰਮਾਤਮਾ ਦੇ ਨਾਮ ਦੇ ਪਿੱਛੇ ਔਂਕੜ ਆਏਗਾ। ਦਈ ਦੱਦਾ ਯਈਆ ਆਏਗਾ, ਯਈਏ ਦੇ ਪਿੱਛੇ ਔਂਕੜ ਆਏਗਾ। ਇਹ ਔਂਕੜ ਅਸੀਂ ਉਚਾਰਨਾ ਨਹੀਂ ਹੈ। ਦੂਸਰੀ ਬੇਨਤੀ, ਕਿਹੜਾ ਫਿਰ ਔਂਕੜ ਉਚਾਰਨਾ ਹੈ? ਫਿਰ ਮੈਂ ਤਾਂ ਕਈ ਔਂਕੜ ਉਚਾਰ ਵੀ ਰਿਹਾ ਸੀ।
ਊੜਾ ਕਦੇ ਵੀ ਇਕੱਲਾ ਨਹੀਂ ਜੇ ਆਇਆ ਕਰਦਾ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਊੜਾ ਹਮੇਸ਼ਾ ਆਪਣੇ ਨਾਲ ਕੋਈ ਨਾ ਕੋਈ ਮਾਤਰਾ ਲੈ ਕੇ ਆਏਗਾ, ਜਾਂ ਔਂਕੜ ਲੈ ਕੇ ਆਏਗਾ ਜਾਂ ਦੁਲੈਂਕੜ ਲੈ ਕੇ ਆਏਗਾ। ਪਰਮਾਤਮਾ ਜਦੋਂ ਅਸੀਂ ਪੜ੍ਹਾਂਗੇ, ਕਿਰਿਆ ਹੋਏਗੀ ਖਾਓ, ਉੱਥੇ ਵੀ ਊੜੇ ਦਾ ਔਂਕੜ ਜਿਹੜਾ ਉਚਾਰਨ ਹੋਏਗਾ। ਦੂਸਰੀ ਬੇਨਤੀ, ਕਿਰਿਆ ਕੀ ਹੁੰਦੀ ਹੈ? ਖਾਣਾ ਖਾਣਾ, ਪੀਣਾ, ਸੌਣਾ, ਨਹਾਉਣਾ, ਧੋਣਾ, ਰੋਣਾ, ਇਹ ਸਾਰੀਆਂ ਕਿਰਿਆ ਹੈ ਨਾ। ਬੱਚਾ ਰੋ ਰਿਹਾ ਹੈ, ਜੋ ਉਹਦੇ ਬੱਚੇ ਦੀ ਕਿਰਿਆ ਨੂੰ ਦੱਸ ਰਹੀ ਹੈ, ਉਹਨੂੰ ਕਿਰਿਆ ਕਿਹਾ ਜਾਂਦਾ ਹੈ। ਜਦੋਂ ਕਿਰਿਆ ਆਏਗੀ, ਰਹੋ, ਆਵੋ, ਜਾਵੋ, ਖਾਵੋ, ਪੀਵੋ, ਉਦੋਂ ਸਾਰੀਆਂ ਔਂਕੜਾਂ ਜਿਹੜੀਆਂ ਨੇ ਉਚਾਰੀਆਂ ਜਾਣਗੀਆਂ। ਜਦੋਂ ਨਾਮ ਕਰਕੇ ਇੱਕ ਵਚਨ ਪੁਲਿੰਗ ਕਰਕੇ ਨਾਮ ਦੇ ਪਿੱਛੇ ਔਂਕੜ ਆਏਗਾ, ਉਦੋਂ ਕੋਈ ਵੀ ਔਂਕੜ ਜਿਹੜੀ ਹੈ ਨਹੀਂ ਉਚਾਰੀ ਜਾਏਗੀ। ਇਹ ਮੋਟਾ ਮੋਟਾ ਯਾਦ ਰੱਖ ਲੈਣਾ। ਜਦੋਂ ਅਸੀਂ ਪੜ੍ਹਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਪਹਿਲੀਆਂ ਪੰਕਤੀਆਂ ਅਸੀਂ ਪੜ੍ਹਦੇ ਹਾਂ, ਅਸੀਂ ਐਵੇਂ ਆਪਣੇ ਕੋਲ ਔਂਕੜਾਂ ਲਗਾਈ ਜਾਂਦੇ ਹਾਂ, ਉਹ ਔਂਕੜਾਂ ਬੋਲਣੀਆਂ ਨਹੀਂ ਹੈ। ਉਹਦਾ ਕਾਰਨ ਹੈ ਇੱਕ ਵਚਨ ਹੈ, ਉਹ ਪੁਲਿੰਗ ਹੈ, ਇੱਕ ਵਚਨ ਪੁਲਿੰਗ ਕਰਕੇ ਨਾਮ ਦੇ ਪਿੱਛੇ ਔਂਕੜ ਹੈ, ਉਹ ਉਚਾਰਨੀ ਨਹੀਂ। ਜਦੋਂ ਕਿਰਿਆ ਆਏਗੀ, ਆਵੋ ਜਾਵੋ, ਤੇ ਉਹ ਜਦੋਂ ਉਚਾਰਨੀ ਹੈ, ਉਹਦਾ ਇਹ ਵੀ ਨਹੀਂ ਕਰਨਾ ਜਾਵੋ, ਹੋੜਾ ਵੀ ਨਹੀਂ ਬਣਾਉਣਾ, ਆਵੋ, ਜਾਵੋ, ਖਾਵੋ, ਪੀਵੋ, ਉਹਦਾ ਇਸੇ ਤਰ੍ਹਾਂ ਉਚਾਰਨ ਕਰਦਾ, ਹੋੜੇ ਦਾ ਉਚਾਰਨ ਗਲਤ ਨਾ ਹੋਏ, ਕੇਵਲ ਔਂਕੜ ਦਾ ਉਚਾਰਨ ਹੀ ਹੁੰਦਾ ਰਹੇ। ਇਸੇ ਤਰ੍ਹਾਂ ਰੋਜ਼ਾਨਾ ਕੋਈ ਨਾ ਕੋਈ ਛੋਟੇ ਛੋਟੇ ਨੁਕਤੇ ਜਿਹੜੇ ਹਨ ਆਪ ਜੀ ਦੇ ਨਾਲ ਮੈਂ ਸਾਂਝਾ ਕਰਦਾ ਰਵਾਂਗਾ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।